ਅੱਜ ਸਾਡੇ ਨਾਲ ਮਨਿੰਦਰ ਸਿੰਘ ਜੀ ਨੇ, ਜਿਨ੍ਹਾਂ ਨੂੰ psoriasis ਦੀ ਪ੍ਰੋਬਲਮ ਸੀ ਤੇ ਉਹਨਾਂ ਨੂੰ ਡਾਇਬਟੀਜ਼ ਮਲਾਈਟਸ ਵੀ ਸੀ, ਤੇ ਉਹਨਾਂ ਨੇ ਸਾਡੇ ਕੋਲੋਂ ਮੈਡੀਸਿਨ ਖਾਧੀ ਤੇ ਅੱਜ ਆਪਾਂ ਉਹਨਾਂ ਦਾ ਐਕਸਪੀਰੀਅੰਸ ਜਾਣਦੇ ਹਾਂ ਕਿ ਉਹਨਾਂ ਨੂੰ ਕਿੰਨਾ ਕੁ ਫਰਕ ਹੈਗਾ ਸਾਡੀ ਦਵਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਤੁਹਾਨੂੰ ਡਾਕਟਰ Sharda Ayurveda ਬਾਰੇ ਕਿੱਦਾਂ ਪਤਾ ਲੱਗਿਆ ਸੀ?
ਡਾਕਟਰ ਸਾਹਿਬ, ਮੈਂ ਇਹ ਫੇਸਬੁੱਕ ਤੋਂ ਐਡ ਦੇਖੀ ਸੀ ਤੁਹਾਡੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਂ ਕਾਫੀ ਦਵਾਈਆਂ ਖਾ ਰਿਹਾ ਸੀ। ਮੈਨੂੰ ਸਕਿਨ ਦੀ ਪ੍ਰੋਬਲਮ ਸੀ, Diabetes ਸੀਗੀ ਮੈਂ 20 ਸਾਲ ਤੋਂ Diabetes ਸੀ। ਉਸ ਤੋਂ ਬਾਅਦ 5 ਸਾਲ ਤੋਂ ਮੈਨੂੰ Skin ਦੀ ਪ੍ਰੋਬਲਮ ਸੀ।
ਅੱਛਾ ਜੀ।
ਉਹਦੇ 'ਚ ਮੈਨੂੰ ਕਾਫੀ ਅੰਗਰੇਜ਼ੀ ਦਵਾਈਆਂ ਖਾਧੀਆਂ, ਕੋਈ ਫਰਕ ਨਹੀਂ ਪਿਆ।
ਹੂੰ ਹੂੰ ਹੂੰ
ਤੇ ਮੇਰੇ ਇੱਥੇ ਪੇਟ ਤੇ ਤੇ ਬੈਕ ਸਾਈਡ ਤੇ ਸਾਰੇ ਨਾ ਜ਼ਖਮ ਜਿਹੇ ਹੋ ਜਾਂਦੇ ਸੀਗੇ, ਉਹਦੇ 'ਚੋਂ ਫਿਰ ਜਲਨ ਹੁੰਦੀ ਸੀ, ਪਸ ਟਾਈਪ ਨਿਕਲਦਾ ਸੀ ਕੋਈ।
ਅੱਛਾ ਜੀ।
ਤੇ ਉਹ ਫਿਰ ਕੱਪੜਾ ਵੀ ਲੱਗਦਾ ਸੀਗਾ, ਮੈਨੂੰ ਕਾਫੀ ਪ੍ਰੋਬਲਮ ਆਉਂਦੀ ਸੀ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਆ ਕੇ ਮੈਂ ਇੱਥੇ ਦੀ ਸ਼ਾਰਦਾ ਹਸਪੀਟਲ ਪਤਾ ਲੱਗਾ ਤੇ ਮੈਂ ਇੱਥੇ ਦਵਾਈ ਲਈ।
ਹੂੰ ਹੂੰ
ਤੇ ਮੈਨੂੰ ਕਾਫੀ ਦੇਰ ਹੋ ਗਈ ਵੀ ਦਵਾਈ ਖਾਂਦਿਆਂ ਨੂੰ, 5-6 ਮਹੀਨੇ ਹੋ ਗਏ।
ਹਾਂ, ਜਦੋਂ ਤੁਸੀਂ ਇੱਥੋਂ ਦੀ ਦਵਾਈ ਲੈਣੀ ਸ਼ੁਰੂ ਕੀਤੀ, ਤੁਹਾਨੂੰ ਕਿੰਨੇ ਕੁ ਦਿਨਾਂ ਦੇ ਵਿੱਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਮੈਨੂੰ ਮਹੀਨੇ ਦੇ ਵਿੱਚ ਵਿੱਚ ਕਾਫੀ ਫਰਕ ਪੈ ਗਿਆ ਸੀ, 60% ਫਰਕ ਪੈ ਗਿਆ ਸੀ ਮੈਨੂੰ।
60% ਪੈ ਗਿਆ ਸੀ। ਠੀਕ, ਇੱਕ ਮਹੀਨੇ ਦੇ ਅੰਦਰ ਹੀ?
ਹਾਂਜੀ।
ਹੁਣ ਤੁਹਾਨੂੰ
ਹੁਣ ਮੇਰੀ Diabetes ਵੀ ਕੰਟਰੋਲ ਹੈ ਤੇ ਜ਼ਖਮ ਜੁਖਮ ਸਾਰੇ ਸੁੱਕ ਰਹੇ ਆ, ਬਿਲਕੁਲ ਹੀ ਤਕਰੀਬਨ ਸੁੱਕ ਚੁੱਕੇ ਆ। ਹੁਣ ਮਤਲਬ ਆ ਜਾ ਸਕਦਾ ਮੈਂ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆ ਰਹੀ।
ਅੱਛਾ ਜੀ, ਠੀਕ ਹੈ।